ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਲਵੇ, ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੁੱਟਵਾਂ ਭੇਜ ਦਿਓ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਆਏ ਦੋ ਚੀਜ਼ਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਸੋਲਾਂ ਫੁੱਟਾ ਟਰਾਲਾ ਵੀਰੇ ਰਾਤ ਹੀ ਲੈ ਕੇ ਆਂਦਾ, ਪਹਿਲਾਂ ਵਾਲਾ ਵਿਕ ਗਿਆ, ਉਹਦੇ ਨਾਲ ਤਾਂ ਹੋਰ ਲੈ ਕੇ ਆਂਦਾ। ਦਸ ਇੰਚੀ ਗਾਡਰ ਦਾ ਨੜੀ ਹੱਬ ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਤੇ ਸੋਲਾਂ ਫੁੱਟ ਲੰਮਾ, ਸੱਤ ਫੁੱਟ ਚੌੜਾ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਡਬਲ ਪੰਪ, ਦਸ ਇੰਚੀ ਗਾਡਰ ਦਾ ਨੜੀ ਹੱਬ ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਪਚਵੰਜਾ ਇੰਚ ਮੱਚੀ ਹੁੱਕ, ਕਿੱਥੇ ਗੁੱਲਾ ਪੈਂਦਾ, ਚਾਰ ਇੰਚੀ ਡਬਲ ਪੰਪ, ਲੈਫਟ ਵਾਲਾ ਟਰਾਲਾ ਡਬਲ ਪੰਪ। ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ। ਰਾਤ ਹੀ ਟਰਾਲਾ ਆਇਆ ਤੇ ਹੁਣ ਫੋਟੋਆਂ ਖਿੱਚ ਕੇ ਪਾਤੀਆਂ। ਪਹਿਲਾਂ ਵਾਲਾ ਟਰਾਲਾ ਵਿਕ ਗਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਹੈ ਤੇ ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ, ਸਾਈਡ ਨੂੰ ਵੀ ਖੁੱਲ੍ਹਦਾ, ਤਾਂਹ ਨੂੰ ਵੀ ਖੁੱਲ੍ਹਦਾ, ਥੱਲੇ ਨੂੰ ਵੀ ਖੁੱਲ੍ਹਦਾ। ਕਲੱਚ ਲੱਗਿਆ ਵਾ ਡਾਲੇ ਨੂੰ, ਪੂਰਾ ਵਧੀਆ ਟਰਾਲਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਨੱਬੇ ਹਜ਼ਾਰ ਰੁਪਇਆ, ਦੋ ਲੱਖ ਨੱਬੇ ਹਜ਼ਾਰ। ਫਤਿਹਗੜ੍ਹ ਚੂੜੀਆਂ ਪਿੰਡ, ਜ਼ਿਲ੍ਹਾ ਗੁਰਦਾਸਪੁਰ। ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬੱਤੀ ਤੇਤੀ ਕੁਇੰਟਲ ਦਾ ਟਰਾਲਾ, ਮੰਜਾ ਲੱਗਿਆ, ਬੇਲਚੇ ਲੱਗੇ, ਵੀਲ ਕਵਰ ਪਏ ਆ, ਪੂਰਾ ਵਧੀਆ ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲੈ ਕੇ ਲੈ ਸਕਦੇ ਆ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਤੇ ਕੋਕ ਵੀਲ ਕਵਰ ਪਏ, ਬੇਲਚੇ ਲੱਗੇ, ਪੂਰਾ ਵਧੀਆ ਟਰਾਲਾ, ਬੱਤੀ ਤੇਤੀ ਕੁਇੰਟਲ ਦਾ ਟਰਾਲਾ, ਡਬਲ ਪੰਪ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। Area Ludhiana, double double distributor, three speed tractor, ਪੰਜ ਸੌ ਪਚਵੰਜਾ ਅਰਜਨ ਸੀ ਆਰ ਕੰਪਨੀ, ਅਰਜਨ ਛੇ ਸੌ ਪਚਵੰਜਾ ਸੀ ਆਰ ਟਰੈਕਟਰ ਆ ਇਹ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। Four by four, engine gear the okay, ਦੋ ਹਜ਼ਾਰ ਬਾਈ ਮਾਡਲ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਵੀਰ ਬਾਹਰ ਗਏ ਤਾਂ ਵੇਚ ਰਹੇ ਆ। ਏਰੀਆ ਲੁਧਿਆਣਾ ਉੱਥੇ ਖੜ੍ਹਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰੈਕਟਰ ਆ ਅਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆਇਆ, ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਵਾ ਟਰੈਕਟਰ ਸਾਰਾ ਹੀ, ਦੋ ਹਜ਼ਾਰ ਬਾਈ ਮਾਡਲ ਆ ਅਤੇ ਨਵੇਂ ਟਾਇਰ ਆ ਨਾਲ ਦੇ, ਵੇਖ ਸਕਦੇ ਵੀ ਕਿੰਨਾ ਕੁ ਚੱਲਿਆ ਅਤੇ ਸਿਰਫ ਪੰਜਾਂ ਸੱਤਾਂ ਕਿੱਲਿਆਂ ਦੀ ਵਾਹੀ 'ਤੇ ਚੱਲਿਆ ਵਾ। ਵੀਰ ਬਾਹਰ ਗਏ ਤਾਂ ਵੇਚ ਰਹੇ ਆ। ਕੋਕਾ ਵੀ ਟਰੈਕਟਰ ਆ ਅਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਰੇਟ ਹੈਗਾ ਸਾਢੇ ਦਸ ਲੱਖ, ਇੱਕ ਮਿੰਟ, ਸਾਢੇ ਦਸ ਲੱਖ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ।